ਸਤਿ ਸ੍ਰੀ ਅਕਾਲ। ਉਮੀਦ ਕਰਨੀ ਹੈ ਤੁਸੀਂ ਸਾਰੇ ਖੈਰੀਅਤ ਨਾਲ ਹੋ ਹੋਗੇ। ਬਾਦਲ ਪਰਿਵਾਰ ਦੀਆਂ ਉਮੀਦਾਂ ਤੇ ਫਿਰਿਆ ਪਾਣੀ। ਵਿਕਰਮ ਸਿੰਘ ਮਜੀਠੀਆ ਨੂੰ ਹਾਈ ਕੋਰਟ ਤੋਂ ਲੱਗਾ ਵੱਡਾ ਝਟਕਾ। ਸਾਰੇ ਮਾਮਲੇ ਦੇ ਮੁਤਲਕ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ। ਚਲ ਕੇ ਵੀਡੀਓ ਵੇਖਨੇ ਫਿਰ ਕਰਨੇ ਆ ਉਸ ਤੇ ਵਿਚਾਰ। ਬਹੁਤ ਵੱਡੀ ਖਬਰਾਂ ਜਿੰਮੇ ਕਿ ਸੁਖਵੀਰ ਸਿੰਘ ਬਾਦਲ ਨੂੰ ਬਹੁਤ ਵੱਡਾ ਝਟਕਾ। ਯਾਨੀ ਵਿਕਰਮ ਸਿੰਘ ਮਜੀਠੀਆ ਦੇ ਹੱਕ ਦੇ ਵਿੱਚ ਕਹਿੰਦੇ ਸੀ ਅੱਜ ਫੈਸਲਾ ਆਉਣਾ ਪਰ ਦਰਸਲ ਦੇ ਵਿੱਚ ਉਦਾ ਉਲਟਾ ਹੋ ਚੁੱਕਿਆ ਹੈ ਯਾਨੀ ਬਾਦਰਾ ਨੂੰ ਐਡਾ ਵੱਡਾ ਝਟਕਾ ਜਿੰਦਗੀ ਦੇ ਵਿੱਚ ਸ਼ਾਇਦ ਹੀ ਕਦੇ ਇਹੋ ਜਿਹਾ ਅੰਜਾਮ ਦੇਖਿਆ ਹੋਵੇ ਔਰ ਦੂਜੇ ਪਾਸੇ ਪੰਜਾਬ ਦੇ ਸਾਡੇ ਭਗਵੰਤ ਮਾਨ ਮੁੱਖ ਮੰਤਰੀ ਸਾਹਿਬ ਕਿਉਂਕਿ ਉਹਨਾਂ ਨੇ ਉੱਤੇ ਵੀ ਬਹੁਤ ਵੱਡੇ ਅਲਿਗੇਸ਼ਨ ਸੁਖਵੀਰ ਸਿੰਘ ਬਾਦਲ ਨੇ ਲਾ ਦਿੱਤੇ ਨੇ ਇਹ ਐ ਨਹੀਂ ਅੱਜ ਬਹੁਤ ਸਾਰੇ ਟੰਗੇ ਗਏ ਨੇ ਔਰ ਐਸੇ ਟੰਗੇ ਗਏ ਨੇ ਕਿ ਬਿਕਰਮ ਸਿੰਘ ਮਜੀਠੀਆ ਦੇ ਤਾਂ ਤੁਸੀਂ ਗੱਲ ਹੀ ਨਾ ਪੁੱਛੋ ਕਿ ਬਿਕਰਮ ਸਿੰਘ ਮਜੀਠੀਆ ਉਮਰ ਕਾਇਦ ਦੇ ਵੱਲ ਕਿਵੇਂ ਵੱਧ ਰਿਹਾ ਹੈ ਔਰ ਪੰਜਾਬ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਇਹ ਗੱਲ ਔਰ ਇਹ ਚਰਚਾ ਦੇ ਵਿੱਚ ਆ ਗਈ ਹੈ ਕਿਉਂਕਿ ਪਹਿਲਾਂ ਵੀ ਪੰਜਾਬ ਦੇ ਅੰਦਰ ਇੱਕ ਸਰਵੇ ਹੋਇਆ ਪੰਜਾਬ ਦੇ ਲੋਕਾਂ ਨੇ ਇਹ ਗੱਲ ਕਹੀ ਕਿ ਬਿਕਰਮ ਸਿੰਘ ਮਜੀਠੀਆ ਨੂੰ ਜਾਦਾ ਭਾਈ ਤੁਸੀਂ ਡਿਬਰੂ ਕੜ ਦੇ ਵਿੱਚ ਸ਼ਿਫਟ ਕਰ ਦਿਓ ਜਾਂ ਕਹਿੰਦੇ ਜੀ ਕਾਲੇ ਪਾਣੀ ਭੇਜ ਦਿਓ ਬਾਕੀ ਨੇ ਤੇ ਕਹਿੰਦੇ ਅਸੀਂ ਕਹਿੰਦੇ ਫਾਂਸੀ ਲਾ ਦਿਓ ਪਰ ਪੰਜਾਬ ਦੀ ਸਰਕਾਰ ਐਦਾ ਕਿਵੇਂ ਕਰ ਸਕਦੀ ਹੈ ਪਰ ਜਿਹੜਾ ਕਾਨੂੰਨੀ ਪ੍ਰਕਿਰਿਏ ਦੇ ਮੁਤਾਬਕ ਅੱਜ ਬਿਕਰਮ ਸਿੰਘ ਮਜੀਠੀਆ ਨੂੰ ਟੰਗ ਦਿੱਤਾ ਇਹ ਵੀਡੀਓ ਦੇ ਰਾਹੀਂ ਤੁਹਾਡੇ ਨਾਲ ਖਬਰ ਸਾਂਝੀ ਕਰਨ ਜਾ ਰਿਹਾ ਮੈਂ ਉਸ ਤੋਂ ਬਾਅਦ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਨ੍ਹਾਂ ਦੀ ਟੱਕਰ ਬਾਦਲਾਂ ਦੇ ਨਾਲ ਅਕਸਰ ਤਾਂ ਨੂੰ ਪਤਾ ਕਿ ਲੱਗੀ ਹੋਈ ਹੈ ਬਾਦਲਾਂ ਨੇ ਕਾਰਿਓ ਜਾਰੀ ਕਰਕੇ ਸਵੇਰੇ ਹੀ ਪੰਜਾਬ ਦੇ ਮੁੱਖ ਮੰਤਰੀ ਦੇ ਗਲੇ ਇਹ ਖਬਰ ਪਾ ਦਿੱਤੀ ਕਹਿੰਦੇ ਜੀ ਉਹਨਾਂ ਦਾ ਜਿਹੜਾ ਬਰਨ ਸ਼ਰਮਾ ਐਸਐਸਪੀ ਯਾਨੀ ਜ਼ਿਲ੍ਹੇ ਬਿਕਰਮ ਸਿੰਘ ਮਜੀਠੀਆ ਦੇ ਉੱਤੇ ਕਾਰਵਾਈ ਕੀਤੀ ਸੀ ਉਹਨਾਂ ਨੇ ਆਪਣਾ ਬਦਰਾ ਲੈਣ ਦੇ ਲਈ ਅੰਦਰੋਂ ਹੀ ਆਪਣੇ ਬੰਦੇ ਛੱਡ ਰੱਖੇ ਸੀ ਇੱਕ ਉਹਦੀ ਆੜੀਓ ਹੱਥ ਲੱਗੀ ਹੈ ਬਰਨ ਸ਼ਰਮਾ ਐਸਐਸਪੀ ਦੀ ਉਹ ਵੀ ਤੁਹਾਨੂੰ ਦਿਖਾਵਾਂਗੇ ਕਿ ਪੰਜਾਬ ਦਾ ਮੁੱਖ ਮੰਤਰੀ ਉਹਦੇ ਜਰੀਏ ਬਾਦਲਾ ਨੇ ਕਿਵੇਂ ਪਸਾ ਲਿਆ ਔਰ ਕਿਵੇਂ ਉਹ ਨਿਕਲ ਸਕਦੇ ਨੇ ਇਹ ਖਬਰ ਸਾਂਝੀ ਕਰਾਂਗੇ ਪਰ ਬਕਰਮ ਸਿੰਘ ਮਜੀਠੀਆ ਨੂੰ ਪੰਜਾਬ ਦੇ ਹਰਿਆਣਾ ਹਾਈ ਕੋਰਟ ਤੋਂ ਕਿੱਡਾ ਵੱਡਾ ਝਟਕਾ ਲੱਗ ਸਕਦਾ ਸੀ ਇਹਦਾ ਤੁਸੀਂ ਅੰਦਾਜ਼ਾ ਨਹੀਂ ਲਾਇਆ ਹੁਣ ਕਿਉਂਕਿ ਸੁਖਵੀਰ ਸਿੰਘ ਬਾਦਲ ਨੂੰ ਪੂਰੀ ਜ਼ਿੰਦਗੀ ਦਾ ਝਟਕਾ ਲੱਗਿਆ ਸੁਣੋ ਅੱਜ ਦੀ ਇਹ ਪ੍ਰੈਸ ਕਾਨਫਰੰਸ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਤੋਂ ਹੁਣੇ ਥੋੜੀ ਦੇਰ ਪਹਿਲਾਂ ਆਏ ਫੈਸਲੇ ਦੇ ਸਬੰਧ ਦੇ ਵਿੱਚ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਆਏ ਇਸ ਫੈਸਲੇ ਦੇ ਨਾਲ ਅਕਾਲੀ ਦਲ ਬਾਦਲ ਨੂੰ ਸਭ ਤੋਂ ਵੱਡਾ ਝਟਕਾ ਲੱਗਿਆ ਉਹਨਾਂ ਦੀਆਂ ਅਫਸਰਾਂ ਨੂੰ ਦਿੱਤੀਆਂ ਗਈਆਂ ਧਮਕੀਆਂ ਜਿਹੜੀਆਂ ਉਹ ਕੰਮ ਨਹੀਂ ਆਈਆਂ ਪੰਜਾਬ ਇਹ ਜਿੰਮਨ ਸਿੰਘ ਜਿਹੜਾ ਇੱਕ ਮਾਮਲਾ ਅਕਾਲੀ ਦਲ ਦੇ ਸੀਨੀਅਰ ਆਗੂ ਪੰਜਾਬ ਦੇ ਸਾਬਕਾ ਮੰਤਰੀ ਵਿਕਰਮ ਸਿੰਘ ਮਜੀਠੀਆ ਹੋਰਾਂ ਦੇ ਉੱਤੇ ਜਿਹੜਾ ਦਰਦ ਕੀਤਾ ਸੀ ਉਹਨਾਂ ਦੀ ਅਦਾਲਤ ਪਹਿਲਾਂ ਅਦਾਲਤ ਜਿਹੜੀ ਇਟਲੀ ਅਦਾਲਤ ਹੈ ਉੱਥੋਂ ਜ਼ਮਾਨਤ ਅਰਜ਼ੀ ਖਾਰਜ ਹੋਈ ਸੀ ਤੇ ਹੁਣ ਪੰਜਾਬ ਹਰਿਆਣਾ ਹਾਈ ਕੋਰਟ ਨੇ ਉਹਨਾਂ ਦੀ ਜ਼ਮਾਨਤ ਦੀ ਅਰਜ਼ੀ ਅੱਜ ਰੱਦ ਕਰ ਦਿੱਤੀ ਹੈ ਲਗਭਗ ਲਗਾਤਾਰ ਬਹਿਸ ਇਹਦੇ ਉੱਤੇ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਸਾਡੇ ਏਜੰਸੀ ਆਫਿਸ ਦੀ ਟੀਮ ਨੇ ਕੀਤੀ ਔਰ ਇਹ ਜਿਹੜੀ ਬਹਿਸ ਸੀ ਉਹਨੂੰ ਸੁਣਨ ਤੋਂ ਬਾਅਦ ਹਾਜੋਕ ਪੰਜਾਬ ਹਰਿਆਣਾ ਹਾਈ ਕੋਰਟ ਨੇ ਸਮਝਿਆ ਕਿ ਇਸ ਕੇਸ ਦੇ ਵਿੱਚ ਜੇ ਵਿਕਰਮ ਸਿੰਘ ਮਜੀਠੀਆ ਹੋਰੀ ਬਾਹਰ ਆਉਂਦੇ ਨੇ ਤਾਂ ਜਿਹੋ ਜਿਹਾ ਉਹਨਾਂ ਦਾ ਸੁਭਾਅ ਰਿਹਾ ਉਹ ਗਵਾਹਾਂ ਨੂੰ ਡਰਾ ਧਮਕਾ ਸਕਦੇ ਨੇ ਅਕਾਲੀ ਦਲ ਬਾਦਲ ਦੇ ਵੱਲੋਂ বারবার ਇਹ ਗੱਲ ਪ੍ਰੈਸ ਕਾਨਫਰੰਸਾਂ ਕਰਕੇ ਆਖੀ ਗਈ ਕਿ ਹੁਣ ਜਦੋਂ ਚਲਾਨ ਪੇਸ਼ ਹੋ ਗਿਆ ਇਨਵੈਸਟੀਗੇਸ਼ਨ ਅੱਗੇ ਫਰਦਰ ਨਹੀਂ ਹੈਗੀ ਇਸ ਕਰਕੇ ਉਹਨੂੰ ਰਿਹਾਅ ਕਰ ਦਿੱਤਾ ਜਾਣਾ ਚਾਹੀਦਾ ਪਰ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਨੇ ਇਹ ਗੱਲ ਸਮਝੀ ਕਿ ਇੱਕ ਬਹੁਤ ਸੀਰੀਅਸ ਮੈਟਰ ਹੈ ਇਸ ਕਰਕੇ ਇਹ ਅਰਜੀ ਜਿਹੜੀ ਆ ਉਹ ਰੱਦ ਕੀਤੀ ਗਈ ਹੈ ਤਾਂ ਸੁਣ ਲਿਓ ਪੰਜਾਬ ਵਾਲਿਓ ਵਿਕਰਮ ਸਿੰਘ ਮਜੀਠੀਆ ਨੂੰ 10 ਸਾਲਾਂ ਦੇ ਨਹੀਂ 10 ਸਾਲ ਦੇ ਲਈ ਪ੍ਰੋਗਰਾਮ ਰਤ ਰਹੀ ਆ ਆਮ ਆਦਮੀ ਪਾਰਟੀ ਔਰ ਦੂਜੇ ਪਾਸੇ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਹਨਾਂ ਦੇ ਉੱਤੇ ਬਹੁਤ ਵੱਡਾ ਅਲੀਗੇਸ਼ਨ ਸੁਖਵੀਰ ਸਿੰਘ ਬਾਦਲ ਲਾਉਣ ਜਾ ਰਹੇ ਸੀ ਤਾਂ ਪੰਜਾਬ ਦੇ ਮੁੱਖ ਮੰਤਰੀ ਨੇ ਏਸੀ ਗੇਮ ਕਮਾਈਆ ਹਾਲਾਂਕਿ ਬਿਜਲੀ ਰੈਸ ਵਿਰੋਧਾ ਦੇ ਵਿੱਚ ਬਹੁਤ ਵੱਡਾ ਯੋਗਦਾਨ ਜਿਹੜਾ ਕਾਨੂੰਨੀ ਪ੍ਰਕਿਰਿਆ ਮੁਤਾਬਕ ਸੱਚ ਲੋਕਾਂ ਦੇ ਸਾਹਮਣੇ ਧਰ ਰਿਹਾ ਜਿਹੜਾ ਦੋਸ਼ੀ ਹੈ ਉਹਨੂੰ ਸਜ਼ਾ ਦੇਉਣ ਜਾ ਰਿਹਾ ਕਿਉਂਕਿ ਬਿਕਰਮ ਸਿੰਘ ਮਜੀਠੀਆ ਹਾਈ ਕੋਰਟ ਨੇ ਕਿਉਂ ਨਹੀਂ ਛੱਡਿਆ ਅੱਜ ਰੱਦ ਕਿ ਹੋ ਗਈ ਉਹਨਾਂ ਦੀ ਪਟੀਸ਼ਨ ਬੜਾ ਵਕੀਲਾ ਨੇ ਜ਼ੋਰ ਵੀ ਤਾਂ ਲਾਇਆ ਸੀ ਪਰ ਉਹਨਾਂ ਦੀ ਪਟੀਸ਼ਨ ਇਸ ਕਰਕੇ ਰੱਦ ਕੀਤੀ ਗਈ ਹੈ ਵਿਕਰਮ ਸਿੰਘ ਮਜੀਠੀਆ ਨੂੰ ਛੇੜ ਨਹੀਂ ਮਿਲਦੀ ਕਿਉਂਕਿ ਉਹ ਕਹਿੰਦੇ ਜੀ ਡਰਾ ਧਮਕਾ ਸਕਦੇ ਆ ਪੰਜਾਬ ਦੇ ਅੰਦਰ ਪਹਿਲਾਂ ਜਿਹੜਾ ਉਹਨਾਂ ਦਾ ਰਵਈਆ ਅਕਸਰ ਪੰਜਾਬ ਦੇ ਲੋਕ ਸਾਰੇ ਤੁਸੀਂ ਜਾਣਦੇ ਹੋ ਪਰ ਵਿਕਰਮ ਸਿੰਘ ਮਜੀਠੀਆ ਨੂੰ ਜ਼ਮਾਨਤ ਤਾਂ ਛੱਡੋ ਦਾਸ ਸਾਬ ਦਾ ਪ੍ਰੋਗਰਾਮ ਹੋਰ ਵੀ ਜਿਹੜੀ ਆਉਣ ਵਾਲੀ ਖਬਰ ਆ ਨਾ ਉਮਰ ਪਹਿਲੀ ਤੁਹਾਡੇ ਨਾਲ ਸਾਂਝੀ ਕਰੂੰਗਾ ਆਉਣ ਵਾਲੇ 2-4 ਦਿਨਾਂ ਦੇ ਅੰਦਰ ਵਿਕਰਮ ਸਿੰਘ ਮਜੀਠੀਆ ਦੇ ਉੱਤੇ 10 ਸਾਲ ਤੱਕ ਦਾ ਪ੍ਰਾਵਧਾਨ ਬਣਾ ਰੱਖਿਆ ਆਮ ਆਦਮੀ ਪਾਰਟੀ ਨੇ ਕਿਉਂਕਿ ਪੰਜਾਬ ਦਾ ਬੱਚਾ-ਬੱਚਾ ਚਾਹੁੰਦਾ ਕਿ ਵਿਕਰਮ ਸਿੰਘ ਮਜੀਠੀਆ ਵਰਗੇ ਲੋਕ ਜੇਕਰ ਪੰਜਾਬ ਦੇ ਅੰਦਰ ਖੁੱਲੇ ਆਮ ਘੁੰਮਦੇ ਨੇ ਯਾਨੀ ਰਿਹਾ ਹੋ ਜਾਂਦਾ ਜਾਂ ਵੇਲ ਮਿਲ ਜਾਂਦੀ ਹੈ ਕੁਝ ਟਾਈਮ ਦੇ ਲਈ ਪਰੋਲ ਵੀ ਮਿਲ ਜਾਂਦੀ ਹੈ ਤਾਂ ਭਾਈ ਪੰਜਾਬ ਦੇ ਅੰਦਰ ਬਹੁਤ ਵੱਡੇ ਪੱਦਰ ਦੇ ਉੱਤੇ ਗੁੰਡਾਗਰਦੀ ਤੇ ਬਹੁਤ ਵੱਡੇ ਪੱਧਰ ਦੇ ਉੱਤੇ ਇਹਨਾਂ ਨੇ ਚਿੱਟੇ ਦੇ ਪਦਾਅ ਫੇਰ ਤੋਂ ਪੰਜਾਬ ਦੇ ਅੰਦਰ ਵੰਡਣੇ ਨੇ ਤੇ ਜਿਹੜੇ ਹੋਰ ਤਸਕਰ ਹੁਣ ਮਾਰੇ ਮੋਟੇ ਡਰੇ ਆ ਨਾ ਸਰਕਾਰ ਤੋਂ ਉਹ ਫੇਰ ਤੋਂ ਇਹਨਾਂ ਨੂੰ ਵੇਖ ਕੇ ਸક્રિય ਆ ਜਾਣਗੇ ਯਾਨੀ ਐਕਟਿਵ ਹੋ ਜਾਣਗੇ ਤਾਂ ਪੰਜਾਬ ਦੀ ਹਰ ਇੱਕ ਮਾਂ ਪੈਣ ਇਹੀ ਚਾਹੁੰਦੀ ਹੈ ਕਿ ਬਿਕਰਮ ਸਿੰਘ ਮਜੀਠੀਆ ਨੂੰ ਤਾਂ ਦੇਖੋ ਪਹਿਲੇ ਲੋਕ ਰੋ ਰਹੇ ਨੇ ਕਿ ਬਿਕਰਮ ਮਜੀਠੀਆ ਵਰਗੇ ਲੋਕ ਜੇਲਾਂ ਦੇ ਵਿੱਚ ਬੰਦ ਰਹਿਣ ਤਾਂ ਪੰਜਾਬ ਸੇਫ ਹੈ ਤੇ ਨਹੀਂ ਅਕਾਲੀ ਦਲ ਤਾਂ ਚਾਹੁੰਦਾ ਦੇਖੋ ਉਹਨਾਂ ਦਾ ਤਾਂ ਰਿਸ਼ਤੇਦਾਰ ਆ ਬਈ ਉਹਦਾ ਸ਼ਰਉਣਾ ਚਾਹੁੰਦੇ ਨੇ ਪਰ ਜੇ ਪੰਜਾਬ ਦੇ ਅੰਦਰ ਇਹੋ ਜੇ ਮਾਝੇ ਦਾ ਜਰਨੈਲ ਕਹਾਉਣ ਵਾਲਾ ਜਿਹੜਾ ਮਾਝੇ ਦੀ ਮੈਲ ਹੈ ਨਾ ਇਹਨੂੰ ਬੇਤਰਮ ਮਜੂਤੀ ਨੂੰ ਮੈਲ ਵੀ ਕਿਹਾ ਜਾਂਦਾ ਇਹੋ ਜੇ ਬੰਦੇ ਨੇ ਪੰਜਾਬ ਦੀ ਦਸ਼ਾ ਕੀ ਕੀਤੀ ਹੈ ਉਹਨਾਂ ਮਾਮਾ ਨੂੰ ਪੁੱਛੋ ਜਿਨ੍ਹਾਂ ਦੇ ਪੁੱਤ ਮਰੇ ਨੇ ਤਾਂ ਹੁਣ ਮੁੱਖ ਮੰਤਰੀ ਨੂੰ ਡੰਗ ਨਹੀਂ ਜਾ ਰਿਹਾ ਸੀ ਸੁਖਬੀਰ ਸਿੰਘ ਬਾਦਲ ਬਰਨ ਸ਼ਰਮਾ ਦੀ ਕਹਿੰਦੇ ਜੀ ਐਸਐਸਪੀ ਦੀ ਪ੍ਰੈਸ ਕਾਨਫਰੰਸ ਦੀ ਕੋਈ ਆਡੀਓ ਕਹਿੰਦਾ ਲੀਕ ਕਰ ਦਿੱਤੀ ਹੈ ਭਲਾ ਤੁਸੀਂ ਇਹ ਦੇਖੋ ਅਲੀਗੇਸ਼ਨ ਲਾਉਣ ਤੋਂ ਪਹਿਲਾਂ ਜਿਹੜੀ ਪ੍ਰੈਸ ਕਾਨਫਰੰਸ ਦੇ ਵਿੱਚ ਕੋਈ ਵੀ ਬੰਦਾ ਗੱਲ ਕਹਿੰਦਾ ਕੀ ਉਹ 2 ਨੰਬਰ ਦੀ ਗੱਲ ਹੋ ਸਕਦੀ ਹੈ ਜਿਹੜੀ ਕਹਿੰਦੇ ਜੀ ਆਡੀਓ ਲੀਕ ਕੀਤੀ ਉਹਦੇ ਵਿੱਚ ਕੁਝ ਨਹੀਂ ਹੈ ਬਾਦਲਾਂ ਨੇ ਬਹੁਤ ਸਾਰੇ ਪੱਤਰਕਾਰਾਂ ਦੇ ਉੱਤੇ ਵੀ ਆਪਣਾ ਜਿਹੜਾ ਕਿ ਦਰਦਵਾ ਕੈਮ ਕਰ ਰੱਖਿਆ ਉਹਨਾਂ ਦੇ ਹੱਕ ਦੇ ਵਿੱਚ ਉਹ ਵੀਡੀਓ ਪਾਉਂਦੇ ਨੇ ਕਿਉਂਕਿ ਮਾਲ ਮਿਲਦਾ ਉਹਨਾਂ ਨੂੰ ਮੋਟਾ ਇਸ ਕਰਕੇ ਪੰਜਾਬ ਦੇ ਅੰਦਰ ਸੁੱਕੀ ਹਵਾ ਇੱਕ ਪਾਸੇ ਚੱਲ ਰਹੀ ਹੈ ਇਹਦੇ ਵਿੱਚ ਪੰਜਾਬ ਦਾ ਕੋਈ ਵੀ ਬੱਚਾ ਨਾ ਆਵੇ ਤਾਂ ਅਸੀਂ ਕਹਿੰਦੇ ਆ ਪੰਜਾਬ ਸੇਫ ਰਹਿਣਾ ਕਿਉਂਕਿ ਉਹਨਾਂ ਨੇ ਖਬਰ ਤੁਹਾਨੂੰ ਉਹੀ ਦਿਖਾਉਣੀ ਹੈ ਜਿਹੜੀ ਹਾਲਾਂਕਿ ਸੱਚ ਨਹੀਂ ਹੈ ਕਿਉਂਕਿ ਪਹਿਲਾਂ ਵੀ ਮੁੱਖ ਮੰਤਰੀ ਦੇ ਉੱਤੇ ਖਬਰ ਪਾ ਚੁੱਕੇ ਇਹਨਾਂ ਦੇ ਹੀ ਪੱਤਰਕਾਰ ਉਹਨਾਂ ਨੇ ਕਿਹਾ ਸੀ ਕਹਿੰਦੇ ਜੀ ਬੋਟਾਂ ਦੀ ਰਾਖੀ ਪੰਜਾਬ ਦੀ ਪੁਲਿਸ ਮੁੱਖ ਮੰਤਰੀ ਨੇ ਲਾ ਲਈ ਆਪਦੇ ਬੋਟਾਂ ਦੇ ਉੱਤੇ ਤਾਂ ਉਹ ਖਬਰ ਬਿਲਕੁਲ ਝੂਠ ਔਰ ਬੇਹੁਦਾ ਨਿਕਲੀ ਸੀ ਕਿਉਂਕਿ ਉਹਦਾ ਖੁਲਾਸਾ ਪੰਜਾਬ ਦੇ ਪੁਲਿਸ ਮੁਲਾਜ਼ਮਾ ਨੇ ਕੀਤਾ ਸੀ ਇਹਨਾਂ ਦੇ ਪੱਤਰਕਾਰਾਂ ਦੇ ਵੀ ਮੂੰਹ ਤੇ ਚਪੇੜ ਔਰ ਬਾਦਲਾਂ ਦੇ ਵੀ ਵੱਜੀ ਸੀ ਕਿਉਂਕਿ ਇਹੋ ਜਿਹੜੇ ਪੱਤਰਕਾਰ ਹਨ ਉਹ ਬਾਦਲਾਂ ਦੇ ਕਹਿਣ ਦੇ ਉੱਤੇ ਪੰਜਾਬ ਦੇ ਅੰਦਰ ਇਕ ਬੇਹੂਦਾ ਭਾਸ਼ਣ ਬੇਹੂਦਾ ਖਵਰਾ ਹਰ ਰੋਜ਼ ਵਾਂਗੂ ਲਾਉਂਦੇ ਰਹਿੰਦੇ ਨੇ ਕਿਉਂਕਿ ਮੁੱਖ ਮੰਤਰੀ ਅਸੀਂ ਪੰਜਾਬ ਦੇ ਲੋਕਾਂ ਨੇ ਚੁਣਿਆ ਉਹਨਾਂ ਲੋਕਾਂ ਨੂੰ ਹੁਣ ਇਹ ਕੋਸ਼ਿਸ਼ ਕਰ ਰਹੇ ਆ ਕਿ ਪੰਜਾਬ ਦਾ ਮੁੱਖ ਮੰਤਰੀ ਮੜਾ ਤਾਂ ਤੁਸੀਂ ਇਹ ਵੇਖੋ ਵੀ ਜਿਹੜੇ ਲੋਕਾਂ ਨੇ 25 ਸਾਲ ਰਾਜ ਕੀਤਾ ਉਹ ਪੰਜਾਬ ਦਾ ਕੁਝ ਨਹੀਂ ਬਣਾ ਸਕੇ ਤਾਂ ਜੇਕਰ ਭਾਈ ਨਵਾਂ ਬੰਦਾ ਚੜ੍ਹ ਲਿਆ ਇਹਨਾਂ ਨੂੰ ਆ ਕੇ ਲੱਗੀ ਕਿਉਂ ਇਹਨਾਂ ਦੀ ਪੂਛ ਤੇ ਅੱਗ ਹਮੇਸ਼ਾ ਇਹੀ ਲੱਗੀ ਆ ਕਿ ਪੰਜਾਬ ਸਾਡਾ ਸੀ ਅਸੀਂ ਅਸੀਂ ਲੁੱਟਿਆ ਕਰਦੇ ਸੀ ਅਸੀਂ ਭਾਈ ਹੁਣ ਫੇਰ ਤੋਂ ਲੁੱਟਣਾ ਚਾਹੁੰਦੇ ਆ ਸਾਨੂੰ 10 ਸਾਲ ਹੋ ਗਏ ਕੁਰਸੀ ਤੇ ਬਿਠਾ ਲਓ ਅਸੀਂ ਆਪਦਾ ਮਨ ਪਰਚਾਵਾ ਤਾਂ ਕਰ ਲਈਏ ਪਰ ਲੋਕ ਨਹੀਂ ਚਾਹੁੰਦੇ ਕਿਉਂਕਿ ਲੋਕਾਂ ਨੂੰ ਜਿਹੜੇ ਜ਼ਖਮ ਦਿੱਤੇ ਪੰਜਾਬ ਦੀ ਕੌਮ ਨੂੰ ਪੰਜਾਬ ਦੀ ਨੌਜਵਾਨੀ ਮਾਰੀ ਬਹੁਤ ਸਾਰੇ ਉਹ ਜ਼ਖਮ ਡੂੰਗੇ ਨੇ ਉਹ ਜ਼ਖਮ ਕਦੇ ਨਹੀਂ ਭਰਦੇ ਇਸ ਕਰਕੇ ਉਹ ਜ਼ਖਮ ਹਾਰੇ ਹੀ ਰਹਿਣਗੇ ਇਹ ਗੱਲ ਅਕਾਲੀ ਦਰ ਕਹਿੰਦੇ ਆ ਪੰਜਾਬ ਦੇ ਲੋਕ ਭੁੱਲ ਜਾਵੇ ਕਿ ਇਹਨਾਂ ਦੀ ਸਰਕਾਰ ਆ ਜੂਗੀ ਜਾਂ ਇਹਨਾਂ ਦਾ ਫੇਰ ਤੋਂ ਦਬ ਦਬਾਜਾ ਗੁੰਡਾਗਰਦੀ ਕਰ ਲੈਣਗੇ ਹੁਣ ਨਹੀਂ ਕਿਉਂਕਿ ਪੰਜਾਬ ਦੀ ਜਨਤਾ ਫੈਸਲਾ ਕਰਦੀ ਆ ਉਹਨਾਂ ਨੇ ਫੈਸਲਾ ਮੁੱਖ ਮੰਤਰੀ ਦੇ ਹੱਕ ਦੇ ਵਿੱਚ ਮੈਨੂੰ ਲੱਗਦਾ ਕਿ ਫੇਰ ਤੋਂ ਕਰ ਦਿੱਤਾ ਇਹ ਪੰਜਾਬ ਦੇ ਲੋਕਾਂ ਦੀ ਥਿਉਰੀ ਅਕਸਰ ਇਹ ਜਿਹੜੇ ਰਿਜ਼ਲਟ ਨੇ ਅਕਸਰ ਦੇਖਣ ਨੂੰ ਮਿਲਦੇ ਆ ਕਿ ਮੁੱਖ ਮੰਤਰੀ ਦੇ ਹੱਕ ਦੇ ਵਿੱਚ ਬਹੁਤ ਸਾਰੇ ਲੋਕ ਡਟੇ ਨੇ ਕਿ ਮੁੱਖ ਮੰਤਰੀ ਸਾਹਿਬ ਐਕਸ਼ਨ ਤੇ ਐਕਸ਼ਨ ਜਿਹੜਾ ਕਰ ਰਹੇ ਹਨ ਬਹੁਤ ਵੱਡੀ ਗੱਲ ਹੈ ਤਾਂ ਠੀਕ ਆ ਪੰਜਾਬ ਵਾਲੇ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਹੋਂ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੰਨ ਦੀ ਕੰਟੀਨਿਊਅਲ ਤੇ ਜ਼ਰੂਰ ਕਰ ਲੈਣਾ ਜੀ ਧੰਨਵਾਦ ਵਿਕਰਮ ਸਿੰਘ ਮਜੀਠੀਆ ਜਿਹੜੇ ਕਿ ਨਸ਼ੇ ਦੇ ਸਭ ਤੋਂ ਵੱਡੇ ਤਸਕਰ ਹੈ ਔਰ ਇਸ ਟਾਈਮ ਜੇਲ ਦੇ ਵਿੱਚ ਬੰਦ ਹੈਗੇ ਆ ਪੰਜਾਬ ਦੇ ਲੋਕ ਮੁੱਖ ਮੰਤਰੀ ਅੱਗੇ ਇੱਕ ਵੱਡੀ ਮੰਗ ਰੱਖ ਰਹੇ ਸੀ ਕਿ ਜਾਂ ਤੇਨਾਂ ਨੂੰ ਡਿਬੂਗੜ ਦੀ ਜੇਲ ਵਿੱਚ ਭੇਜਿਆ ਜਾਵੇ ਜਾਂ ਕਾਲੇ ਪਾਣੀ ਵਾਲ ਭੇਜਿਆ ਜਾਵੇ ਜਿਹੜਾ ਕਿ ਹਜੇ ਸੰਭ 可能 ਨਹੀਂ ਹੋ ਸਕਿਆ ਲੇਕਿਨ ਹੁਣ ਅਕਾਲੀ ਦਲ ਜਿਹੜੇ ਆ ਵਾਦਲ ਪਰਿਵਾਰ ਉਹ ਬੜੇ ਪੁਰ ਉਮੀਦ ਸੀਗੇ ਉਹਨਾਂ ਦੇ ਵਕੀਲ ਜਿਹੜੇ ਆ ਉਹ ਬੜੇ ਪੁਰ ਉਮੀਦ ਸੀਗੇ ਕਿ ਵਿਕ੍ਰਮ ਸਿੰਘ ਮਜੀਠੀਆ ਦੀ ਜਲਦ ਜ਼ਮਾਨਤ ਹੋ ਜਾਏਗੀ ਪਰ ਅੱਜ ਵੱਡਾ ਝਟਕਾ ਮਿਲਿਆ ਹੈਗਾ ਵਾ ਬਿਕਰਮ ਸਿੰਘ ਮਜੀਠੀਆ ਨੂੰ ਅਦਾਲਤ ਦੇ ਫੈਸਲੇ ਨਾਲੋਂ ਕਿਉਂਕਿ ਉਹਨਾਂ ਦੀ ਜ਼ਮਾਨਤ ਜਿਹੜੀ ਹੈ ਹਰਿਆਣਾ ਤੋਂ ਬਾਅਦ ਹਾਈ ਕੋਰਟ ਨੇ ਵੀ ਰੱਦ ਕਰ ਦਿੱਤੀ ਹੈਗੀ ਹੈ ਔਰ ਇਹ ਅੰਦਾਜ਼ਾ ਲਾਇਆ ਜਾ ਰਿਹਾ ਹੈਗਾ ਵਾ ਕਿ ਜੋ ਹਾਲਾਤੋ ਵਾਕਿਆਤ ਹੈਗੀ ਹੈ ਉਸ ਦੇ ਮੁਤਾਬਕ ਹੋ ਸਕਦਾ ਹੈ ਕਿ ਚੰਨ ਦਿਨਾਂ 'ਚ ਜਿਹੜਾ ਫੈਸਲਾ ਆਵੇ ਉਹਦੇ ਵਿੱਚ ਬਿਕਰਮ ਸਿੰਘ ਮਜੀਠੀਆ ਨੂੰ 10 ਸਾਲ ਦੀ ਸਜ਼ਾ ਜਿਹੜੀ ਹੈ ਸੁਣਾਈ ਜਾਵੇ ਕਿਉਂਕਿ ਸੀਮ ਭਗਵੰਤ ਮਾਨ ਜਿਹੜੀ ਸੋਣ ਚੁੱਕ ਕੇ ਗੱਲ ਕੀਤੀ ਸੀਗੀ ਉਸ ਨੂੰ ਪੂਰਾ ਕਰਨੇ ਪੂਰਾ ਕਰਦੇ ਨਜ਼ਰ ਆਉਂਦੇ ਹੈਗੇ ਆ ਕਿ ਹੁਣ ਇਹ ਬਾਹਰ ਨਹੀਂ ਆਉਣਗੇ ਅਸੀਂ ਪੱਕੇ ਪੈਰਾਂ ਤੇ ਪੱਕੇ ਹੱਥਾਂ ਦੇ ਨਾਲ ਇਹਨਾਂ ਦੇ ਉੱਤੇ ਹੱਥ ਪਾਇਆ ਹੈਗਾ ਵਾ ਸਬੂਤਾਂ ਦੇ ਨਾਲ ਜਿਹੜੇ ਹੈ ਇਹਨਾਂ फड़िया है और सारे सबूत जो अदालत तो पेश हो तो इन जरूर सजा होएगी बाकी फिर तुम कहें विक्रम सिंह मजिठिया के फैसले के बारे उन्होंने सजा होनी चाहिए है या जमानत होनी चाहिए है कमेंटा में लाजमी दस्यो रखिए अपना ढेर सारा ख्याल मिलेंगे अगली वीडियो के अल्लाह हाफिज